ਤੇ ਜਿਹੜਾ ਸ਼ਿਖਰ, ਜਿਹਦਾ ਕਲਸ ਸ਼ਹਾਦਤ ਦਾ ਹੈ, ਇਬਾਦਤ ਸ਼ੁਰੂ ਹੈ। ਇਬਾਦਤ ਦਾ ਪਤਾ ਸਾਨੂੰ ਸਿਰਫ ਸਾਲਾਂ ਕਰਕੇ, ਮਹਾਰਾਜ ਇੰਨਾ ਸਮਾਂ ਬੈਠੇ ਬੰਦਗੀ ਕੀਤੀ, ਨੀਹਾਂ ਦਿਸਦੀਆਂ ਨਹੀਂ ਹੁੰਦੀਆਂ। ਜਿਹੜੀਆਂ ਦਿਸਦੀਆਂ ਹੁੰਦੀਆਂ ਨੇ, ਉਹ ਇਮਾਰਤਾਂ ਨਹੀਂ ਛੇਤੀ ਖੜੀਆਂ ਰੱਖ ਸਕਦੀਆਂ। ਨੀਹਾਂ ਦਿਸਦੀਆਂ ਨਹੀਂ, ਬੁਨਿਆਦ ਜ਼ਮੀਨ 'ਚ ਹੈ, ਪਰ ਉੱਚੀ ਇਮਾਰਤ ਖਲੋਤੀ ਦੱਸਦੀ ਪਈ ਵੀ ਇਹਦੀ ਬੁਨਿਆਦ ਬੜੀ ਪੱਕੀ ਹੈ। ਗੁਰਮੁਖੋ, ਇਹੋ ਜਿਹੀਆਂ ਸ਼ਹਾਦਤਾਂ ਹੀ ਦੱਸਦੀਆਂ ਹੁੰਦੀਆਂ ਨੇ ਇਬਾਦਤ ਦੀ ਬੁਨਿਆਦ ਕਿੰਨੀ ਕੁ ਪੱਕੀ ਹੈ। ਨੀਹਾਂ ਦਿਸਦੀਆਂ ਥੋੜ੍ਹਾ ਨੇ। ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ, ਮੈਂ ਪਰਸੋਂ ਵੀ ਜਿੱਦਣ ਕਥਾ ਸ਼ੁਰੂ ਕੀਤੀ, ਅਰਜ਼ ਕੀਤੀ, ਆਪ ਸਿਮਰਨ ਚ, ਮਾਤ ਗੁਜਰੀ ਜੀ ਉਹ ਵੀ ਸਿਮਰਨ ਸਨ, ਇਬਾਦਤ ਬੰਦਗੀ ਚ। ਭਾਈ ਸਾਹਿਬ ਭਾਈ ਮੱਖਣ ਸ਼ਾਹ ਜੀ ਆਏ, ਉਹਨਾਂ ਨੇ ਹਜ਼ੂਰ ਨੂੰ ਪ੍ਰਗਟ ਕੀਤਾ। ਹਾਲਾਂਕਿ ਗੁਰਗੱਦੀ ਬਾਰੇ ਗੁਰੂ ਹਰਕ੍ਰਿਸ਼ਨ ਸਾਹਿਬ ਕੁਝ ਮਹੀਨੇ ਪਹਿਲੇ ਹੀ ਕਹਿ ਦਿੱਤਾ ਸੀ ਕਿ ਬਾਬਾ ਬਸੇ ਗ੍ਰਾਮ ਬਕਾਲੇ, ਬਨ ਗੁਰ ਸੰਗਤ ਸਕਲ ਸੰਭਾਲੇ। ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਜਿਹੜੇ ਨੇ, ਗੁਰੂ ਹਰਕ੍ਰਿਸ਼ਨ ਸਾਹਿਬ ਉਹਨਾਂ ਦੇ ਪੋਤੇ ਲੱਗਦੇ ਨੇ ਖੂਨ ਦੇ ਰਿਸ਼ਤੇ ਵਿੱਚ। ਗੁਰੂ ਤੇਗ ਬਹਾਦਰ ਦਾਦਾ ਨੇ, ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜਿਹੜੇ ਨੇ ਉਹ ਪੋਤੇ ਨੇ। ਤੇ ਯਾਦ ਰੱਖਿਓ, ਖੂਨ ਦੇ ਰਿਸ਼ਤੇ ਵਿੱਚ 10ਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਦਾ ਭਤੀਜਾ ਲੱਗਦਾ ਗੁਰੂ ਹਰਕ੍ਰਿਸ਼ਨ ਸਾਹਿਬ। ਗੁਰੂ ਗੋਬਿੰਦ ਸਿੰਘ ਚਾਚੇ ਲੱਗਦੇ ਨੇ ਰਿਸ਼ਤੇ ਵਿੱਚ। ਖੂਨ ਦਾ ਰਿਸ਼ਤਾ ਕਹਿ ਰਿਹਾ, ਪਰ ਇੱਥੇ ਖੂਨ ਦਾ ਨਹੀਂ, ਇੱਥੇ ਜੋਤ ਦੀ ਜੋ ਬਖਸ਼ਿਸ਼ ਹੈ ਉਹਦਾ ਹੈ। ਗੁਰੂ ਤੇਗ ਬਹਾਦਰ ਸਾਹਿਬ ਆਰਾਮ ਨਾਲ ਟਿਕੇ ਰਹਿੰਦੇ ਆ। ਭਾਈ ਮੱਖਣ ਸ਼ਾਹ ਜੀ ਆਉਂਦੇ ਨੇ, ਸਾਨੂੰ ਸਭ ਨੂੰ ਪਤਾ ਹੈ। ਤੇ ਮੈਂ ਉਹਨਾਂ ਦੀ ਸਾਖੀ, ਸੂਰਤ ਮੈਂ ਗਿਆ, ਉਹਦੇ ਨੇੜੇ ਸਮੁੰਦਰ ਨਿਕਲਦਾ ਸੂਰਤ, ਤੇ ਬਹੁਤ ਸਾਰੇ ਲਬਾਣਿਆਂ ਦੇ ਪਿੰਡ ਨੇ ਜੀ ਉੱਥੇ ਗੁਜਰਾਤ ਵਿੱਚ ਵੀ, ਪਰ ਉਹ ਉਸ ਇਲਾਕੇ ਤਰ੍ਹਾਂ ਰਹਿੰਦੇ ਨੇ। ਕਿਹਾ ਜਾਂਦਾ ਵੀ ਉਸ ਇਲਾਕੇ ਵਿੱਚ ਇਹਦਾ ਜਹਾਜ਼ ਫਸਿਆ ਸੀ। ਜਿਹੜੀ ਉਹ ਘਟਨਾ ਸਾਨੂੰ ਸਿੱਖਿਆ ਦਿੰਦੀ ਹੈ ਕਿ ਭਾਈ ਮੱਖਣ ਸ਼ਾਹ, ਜਦੋਂ ਮਲਾਹ ਨੇ ਕਿਹਾ ਵੀ ਜਹਾਜ਼ ਡੁੱਬੇਗਾ, ਫਸ ਜਾਏਗਾ ਜਾਂ ਇਹ ਗਈ ਕਹਾਣੀ, ਇਹਨੇ ਕਿਹਾ ਵੀ ਤੁਹਾਡੀ ਕੋਈ ਅਕਲ, ਤੁਹਾਡੀ ਕੋਈ ਸਿਆਣਪ? ਉਹਨਾਂ ਕਿਹਾ ਨਹੀਂ। ਭਾਈ ਮੱਖਣ ਸ਼ਾਹ ਨੇ ਕਿਹਾ, ਇੱਕ ਮੇਰੇ ਕੋਲ ਮਲਾਹ ਹੋਰ ਹੈ। ਉਹਨੇ ਕਿਹਾ, ਜੀ ਕੌਣ ਮਲਾਹ? ਆਪਣੇ ਤੇ ਅਮਲੇ ਨਾਲ ਅਸੀਂ ਆਂ ਸਾਰੇ। ਕਹਿੰਦਾ ਨਹੀਂ, ਉਹ ਮਲਾਹ ਦਿਸਦਾ ਨਹੀਂ, ਅਣਦਿਸਦਾ ਦਿਸਦਿਆਂ ਹੋਇਆਂ ਦੇ ਬੇੜੇ ਕਿਨਾਰੇ ਲਾਈ ਜਾਂਦਾ ਹੈ। ਜੀ ਕੌਣ ਮਲਾਹ? ਕਹਿੰਦਾ ਮੇਰਾ ਗੁਰੂ ਨਾਨਕ। ਉੱਥੇ ਫਿਰ ਕਹਿੰਦੇ ਨੇ ਜਦੋਂ ਜਹਾਜ਼ ਡੋਲ ਰਿਹਾ ਸੀ, ਭਾਈ ਮੱਖਣ ਸ਼ਾਹ ਨੇ ਚੌਂਕੜਾ ਮਾਰ ਕੇ ਇਕਾਗਰ ਹੋ ਕੇ ਜਪਜੀ ਸਾਹਿਬ ਦਾ ਪਾਠ ਕੀਤਾ। ਹਿਸਟਰੀ ਕਹਿੰਦੀ ਇਹਦਾ ਮਤਲਬ ਜਦੋਂ ਦੁੱਖ ਮੁਸੀਬਤ ਆਵੇ, ਕਲਪਣ ਦੀ ਥਾਂ ਤੇ ਸੁਰਤ ਟਿਕਾ ਕੇ ਜਪ ਦਾ ਪਾਠ ਕਰੋ, ਗੁਰੂ ਬੇੜੇ ਕਿਨਾਰੇ ਲਾਉਂਦਾ ਹੈ।
ਚਿੱਤ ਇਕਾਗਰ ਕਰ। ਉਹਨੇ ਜਪਜੀ ਸਾਹਿਬ ਪੜ੍ਹਿਆ, ਸਤਿਗੁਰੂ ਦਾ ਧਿਆਨ ਟਿਕਾ ਕੇ। ਮੇਰੀ ਫਿਰ ਬੇਨਤੀ ਹੈ, ਜਦੋਂ ਆਪਾਂ ਕੀਰਤਨ ਕਥਾ ਵੀ ਕਰ ਰਹੇ ਹਾਂ ਨਾ, ਜੇ ਸਿਮਰਨ ਕਰਨੇ ਆ, ਬਾਣੀ ਪੜ੍ਹਨੀ ਆ, ਕਿੱਥੇ ਕਿੱਥੇ ਭੱਜਦਾ ਮਨ? ਇਸ ਸਟੇਜ ਤੇ ਗੱਲ ਕਹਾਂਗੇ, ਅਸੀਂ ਕਹਾਂਗੇ ਜੀ ਇਹ ਤੇ ਬੁੱਤ ਪਰਸਤੀ ਵਾਲੇ। ਨਹੀਂ ਗੁਰਮੁਖੋ, ਜਿਹੜਾ ਮਨ ਪਰਿਵਾਰ ਵਿੱਚ ਭੱਜ ਰਿਹਾ ਹੈ ਨਾ, ਪਾਠ ਕਰਦੇ ਹਾਂ, ਕਾਰੋਬਾਰ ਵਿੱਚ ਭੱਜ ਰਿਹਾ ਹੈ, ਉਸ ਭੱਜਦੇ ਹੋਏ ਮਨ ਨੂੰ ਗੁਰਮੁਖਾਂ ਦੇ ਚਿੰਤਨ ਵਿੱਚ ਲੈ ਜਾਓ। ਜਿੱਥੇ ਪੁੱਤਰ ਧੀ ਚੇਤੇ ਆਉਂਦਾ, ਉੱਥੇ ਕਿਸੇ ਗੁਰਮੁਖ ਮਹਾਂਪੁਰਖ ਨੂੰ ਚੇਤੇ ਕਰ ਲਓ, ਗੁਰੂ ਦੀ ਇਤਿਹਾਸਕ ਘਟਨਾ ਚੇਤੇ ਕਰ ਲਓ। ਬਹੁਤ ਭੱਜਦਾ ਹੋਵੇ, ਬਸ ਇਉਂ ਚੇਤੇ ਕਰ ਲਓ ਵੀ ਸਾਹਿਬਜ਼ਾਦੇ ਨੀਹਾਂ 'ਚ ਖਲੋਤੇ ਨੇ, ਦਮ ਘੁੱਟਦਾ ਪਿਆ ਹੈ। ਤੁਸੀਂ ਦੇਖਿਓ, ਭੈੜਾ ਮਨ ਇੱਕ ਖਿੰਨ ਵਿੱਚ ਪੁੱਤਰਾਂ ਨੂੰ ਛੱਡ ਕੇ ਸਾਹਿਬਜ਼ਾਦਿਆਂ ਦੇ ਚਰਨਾਂ 'ਚ ਆ ਜਾਏਗਾ। ਪਰ ਇਹ ਸਭ ਦੇ ਨਿੱਜੀ ਸੁਰਤ ਦੀ ਖੇਡ ਹੈ, ਜਮਾਤੀ ਨਹੀਂ ਮੈਂ ਕਹਿ ਸਕਦਾ। ਮੈਂ ਉਂਝ ਜਮਾਤੀ ਆਪ ਨਾਲ ਸਾਂਝ ਕਰ ਦਿੱਤੀ ਵੀ ਇਹ ਤਰੀਕਾ ਹੈ। ਮਨ ਭੱਜ ਰਿਹਾ ਹੈ, ਹਾਏ ਮੈਨੂੰ ਕੀ ਮਿਲਿਆ, ਮੈਂ ਕਲਪਿਆ, ਤੇ ਬਸ ਇੱਕ ਸੀਨ ਇਸ ਮਨ ਨੂੰ ਕਹੋ, ਛੱਡ, ਤੂੰ ਲਾਹੌਰ ਚੱਲ, ਡੇਰਾ ਸਾਹਿਬ, ਤੱਤੀ ਤਵੀ ਭਖਦੀ ਪਈ ਏ, ਗੁਰੂ ਅਰਜਨ ਦੇਵ ਉਹਦੇ ਉੱਤੇ ਬੈਠਾ ਹੈ, ਉਹ ਸ਼ੁਕਰ ਕਰ ਰਿਹਾ, ਤੂੰ ਉਲਾਂਭੇ ਦੇ ਰਿਹਾ। ਮੈਂ ਤਾਂ ਕਿਹਾ ਫੁਰਨੇ ਨੂੰ ਫੁਰਨਾ ਹੀ ਕੱਟੇਗਾ। ਫੁਰਨਾ ਤਸਵੀਰ ਵੀ ਬਣਾਉਂਦਾ ਹੈ, ਖਿਆਲ ਜਿਹੜਾ ਉਹ, ਇਹ ਅਸੀਂ ਕਹਿੰਦੇ ਹਾਂ, ਅਸੀਂ ਜੀ ਇਹ ਤਸਵੀਰਾਂ ਨੂੰ ਨਹੀਂ ਮੰਨਦੇ, ਨਾ ਮੰਨੋ, ਪਰ ਫੁਰਨਿਆਂ ਕਰਕੇ ਤਾਂ ਸਾਰੇ ਮੰਨਦੇ ਹਾਂ। ਜਦੋਂ ਫੁਰਨੇ 'ਚ ਮਿੱਤਰ ਚੇਤੇ ਆਉਂਦਾ ਹੈ, ਤਸਵੀਰ ਨਹੀਂ ਹੁੰਦੀ? ਪੁੱਤਰ ਚੇਤੇ ਆਉਂਦਾ, ਦੁਸ਼ਮਣ ਚੇਤੇ ਆਉਂਦਾ। ਉਹਨੇ ਜੀ ਜਪਜੀ ਸਾਹਿਬ ਦਾ ਪਾਠ ਇਕਾਗਰ ਹੋ ਕੇ ਕੀਤਾ ਤੇ ਨਾਲ ਉਹਨੇ ਕਿਹਾ, ਸਤਿਗੁਰੂ, ਕੁਝ ਕਹਿੰਦੇ ਨੇ ਸੁੱਖਣਾ, ਕੋਈ ਸੱਜਣ ਕਹਿੰਦੇ, ਉਹਨੇ ਕਿਹਾ, ਮਹਾਰਾਜ, ਮੈਂ ਤੇਰੀ ਕਾਰ ਭੇਟਾ ਦਸਵੰਧ। ਰਹਿਤਨਾਮਾ ਕਹਿੰਦਾ, ਹਰ ਸਿੱਖ ਆਪਣੇ ਘਰ ਵਿੱਚ ਗੁਰੂ ਕੀ ਗੋਲਕ ਰੱਖੇ। ਹਰ ਸਿੱਖ ਆਪਣਾ ਦਸਵੰਧ ਜਿਹੜਾ ਹੈ, ਉਹ ਸਤਿਗੁਰੂ ਦੇ ਨਾਮ ਦਾ ਵੱਖਰਾ ਕਰ ਦੇਵੇ। ਇਹ ਭਾਵੇਂ ਅਸੀਂ ਕਥਾ ਕਰਨੇ ਆ, ਕੀਰਤਨ ਕਰ ਰਹੇ ਹਾਂ, ਮੈਂ ਹਰ ਸਿੱਖ ਕਿਹਾ, ਇਹ ਨਹੀਂ ਕਿ ਜਿਹੜੇ ਸੁਣਦੇ ਨੇ ਉਹ, ਤੇ ਸਾਨੂੰ ਜ਼ਿਆਦਾ ਕੱਢਣਾ ਚਾਹੀਦਾ, ਜਿਹਨੂੰ ਸੰਗਤ ਦਿੰਦੀ ਰੋਟੀ, ਜ਼ਿਆਦਾ ਚਾਹੀਦਾ ਕੱਢਣਾ। ਗੁਰੂ ਕੀ ਗੋਲਕ ਰੱਖੇ ਸਿੱਖ, ਉਹ ਉਸ ਗੋਲਕ ਵੱਲ ਕਦੀ ਝਾਤੀ ਮਾਰ ਕੇ ਨਾ ਕਹੇ ਮੈਂ ਇੰਨੇ ਕੱਢ ਦਿੱਤੇ ਨੇ। ਜਦੋਂ ਅਵੈੜਾ ਮਨ ਉਹਨੂੰ ਚੇਤੇ ਕਰੇ, ਜੋ ਘਰ ਵਰਤਣਾ ਪਿਆ ਉਹਨੂੰ ਚੇਤੇ ਕਰੀਂ, 90,000 ਮੈਂ ਖਰਚ ਲਿਆ, ਬਸ 10,000 ਹੀ ਕੱਢਿਆ। ਇਹੋ ਜਿਹਾ ਸ਼ਾਹ ਕਿਹੜਾ ਮਿਲੇਗਾ ਜਿਹੜਾ ਕਹੇਗਾ ਵੀ 10% ਦੇ ਦੇ, 9, 1% ਹੀ ਕਹਿ, 10%, 90 ਹਿੱਸੇ ਤੇਰੇ, 9 ਤੇਰੇ, ਸਿੱਧੀ ਗੱਲ, ਇੱਕ ਮੈਨੂੰ ਦੇ ਦੇ, ਦਸਵਾਂ ਹਿੱਸਾ ਹੀ ਨਾ ਜੀ, ਜੇ 100 ਵਿੱਚੋਂ 10 ਕਹਾਂਗੇ।
ਉਹਨੇ ਜੀ ਪਾਠ ਕੀਤਾ, ਜਹਾਜ਼ ਕਿਨਾਰੇ ਲੱਗ ਗਿਆ। ਤੇ ਜਦੋਂ ਜ਼ਿੰਦਗੀ 'ਚ ਦੁੱਖ ਵਿੱਚ ਇਹੋ ਜਿਹੀ ਘਟਨਾ ਵਾਪਰਦੀ ਹੈ, ਉਹ ਅੰਦਰ ਦੇ ਵਿਸ਼ਵਾਸ ਨੂੰ ਇੰਨਿਆਂ ਪੱਕਾ ਕਰ ਦਿੰਦੀ ਏ। ਉਹ ਕਹਿੰਦੀ ਵੀ ਤੇਰਾ ਗੁਰੂ ਹੈ ਤੇ ਤੇਰੇ ਨਾਲ ਹੈ। ਉਹ ਚੱਲਦਾ, ਦਿੱਲੀ ਆਉਂਦੇ ਨੇ ਭਾਈ ਸਾਹਿਬ। ਮੈਂ ਜ਼ਿਆਦਾ ਡਿਟੇਲ 'ਚ ਨਹੀਂ, ਸਿਰਫ ਇੱਕ ਗੁਰੂ ਦੀ ਸੁਰਤ ਕੀ ਹੈ ਮਾਇਆ ਪ੍ਰਤੀ, ਜੋ ਗੁਰੂ ਤੇਗ ਬਹਾਦਰ ਸਾਹਿਬ ਕਹਿ ਰਹੇ ਨੇ, ਕਿਉਂ ਕਹਿ ਰਹੇ ਨੇ। ਉਹ ਆਉਂਦਾ, ਸਭ ਨੂੰ ਦੋ ਦੋ ਚਾਰ ਚਾਰ ਭੇਟਾ। ਸਭ ਤੋਂ ਵੱਡਾ ਦਾਅਵੇਦਾਰ ਤਾਂ ਧੀਰਮਲ ਸੀ। ਉਂਝ ਹਿਸਟਰੀ ਨੇ 22 ਮੰਜੀਆਂ ਕਿਹਾ। ਮੈਂ ਇੱਕ ਵਾਰੀ ਕਿਹਾ ਸੀ ਵੀ ਗਿਣਤੀ ਕਰੋ ਤੇ ਥੋੜ੍ਹੇ ਜਿਹੇ ਬਣਦੇ ਨੇ। ਸਾਰਿਆਂ ਦੇ ਮਸੰਦ ਨੇ, ਸਾਰੇ ਸਿਫਤਾਂ ਕਰਦੇ ਨੇ। ਅਖੀਰ ਤੇ ਭਾਈ ਮੱਖਣ ਸ਼ਾਹ ਹਜ਼ੂਰ ਦੇ ਕੋਲ ਜਾਂਦਾ ਹੈ। ਬੜਾ ਰੌਲਾ ਪਿਆ ਹੁੰਦਾ ਫੌਜ ਨਾਲ। ਮਹਾਰਾਜ ਪਹਿਲੇ ਹੀ ਸ਼ਬਦ ਕਹਿੰਦੇ ਆ ਸੇਵਾਦਾਰ ਨੂੰ, ਅੱਜ ਆਪਣੇ ਘਰ 'ਚ ਰੌਲਾ ਕਿਉਂ ਹੈ? ਹਜ਼ੂਰ, ਮੱਖਣ ਸ਼ਾਹ ਆ ਰਿਹਾ ਹੈ। ਉੱਤਰ ਦਿੰਦੇ ਆ, ਉਹਨੂੰ ਕਹੋ ਗੁਰੂ ਘਰ ਮੱਥਾ ਟੇਕਣ ਦੀ ਜਾਚ ਸਿੱਖੇ। ਰੌਲੇ ਪਾਉਂਦੇ ਆਈਦਾ ਗੁਰਦੁਆਰੇ, ਗੁਰੂ ਕੋਲ ਸ਼ੋਰ ਮਚਾਉਂਦੇ ਨਹੀਂ। ਉਹਨੇ ਜਾਂਦੇ ਹੀ ਕਹਿ ਦਿੱਤਾ, ਮੱਖਣ ਸ਼ਾਹ, ਹਜ਼ੂਰ ਕਹਿੰਦੇ ਨੇ ਇਹ ਤਰੀਕਾ ਨਹੀਂ ਗੁਰਦੁਆਰੇ ਗੁਰੂ ਕੋਲ ਆਉਣ ਦਾ। ਬਸ ਉੱਥੇ ਹੀ ਮੱਥਾ ਟੇਕ ਦਿੱਤਾ, ਸੱਚਾ ਤੂੰ ਹੀ ਹੈ। ਜਾ ਕੇ ਉਹਨੇ ਭੇਟਾ ਰੱਖੀ। ਆਪ ਸਭ ਨੂੰ ਪਤਾ ਹੈ, ਮੈਂ ਤਾਂ ਕੋਈ ਉਹਦੇ ਅਰਥ ਬਿਲਕੁਲ ਸਿੱਧੇ, ਗੁਰੂ ਸਮਰੱਥ ਹੈ, ਗੁਰੂ ਲੋਕ ਵਿੱਚ ਵੀ ਮੋਢਾ ਦਿੰਦਾ ਹੈ, ਗੁਰੂ ਪਰਲੋਕ ਵਿੱਚ ਵੀ ਦਿੰਦਾ ਹੈ। ਉਹਨਾਂ ਕਿਹਾ, ਆਹ ਦੇਖ ਮੱਖਣ ਸ਼ਾਹ, ਅਜੇ ਤੱਕ ਘਾਸੀ ਵੀ ਨਿਸ਼ਾਨ ਨਹੀਂ ਪੂਰਾ ਹੋਇਆ ਭਰਿਆ, ਤੂੰ ਮਾਇਆ ਗੁਰੂ ਦੀ ਲੁਕਾਰੀ। ਇਹ ਗੱਲ ਸੁਣਨ ਦੀ ਦੇਰ ਸੀ, ਬਸ ਕੁਝ ਨਹੀਂ ਸੁੱਝਿਆ, ਇੱਕੋ ਦਮ ਮੋਢੇ ਤੇ ਪਰਨਾ ਰੱਖਿਆ, ਕੋਠੇ ਤੇ ਚੜ੍ਹ ਕੇ ਕਹਿੰਦਾ ਹੈ, ਆਵਾਜ਼ ਦੇ ਕੇ, ਭੁੱਲੀਏ ਸਿੱਖੇ, ਭੁੱਲੀਏ ਸੰਗਤੇ, ਸੁਣੋ ਦੇ ਕਾਨ, ਗੁਰੂ ਲੱਧਾ ਮੈਂ ਮਰਦ ਮਹਾਨ। ਇਹ ਮਹਿਮਾ ਪ੍ਰਕਾਸ਼ ਦੇ, ਭੁੱਲੀਏ ਸੰਗਤੇ, ਸੁਣੋ ਦੇ ਕਾਨ, ਗੁਰੂ ਲੱਧਾ ਮੈਂ ਮਰਦ ਮਹਾਨ। ਆਓ ਮੈਂ ਤੁਹਾਨੂੰ ਦੱਸਾਂ, ਮੈਂ ਗੁਰੂ ਲੱਭ ਲਿਆ ਹੈ। ਪਤਾ ਰੌਲਾ ਪੈ ਗਿਆ, ਸੰਗਤ ਬਹੁਤ ਆ ਗਈ, ਭੇਟਾ ਇਕੱਠੀ ਹੋ ਗਈ। ਮੱਖਣ ਸ਼ਾਹ ਦਾ 500 ਕੋਈ ਥੋੜ੍ਹਾ ਹੁੰਦਾ ਉਸ ਵੇਲੇ। ਧੀਰਮੱਲੇ ਨੂੰ ਪਤਾ ਲੱਗ ਗਿਆ, ਸਾਰਿਆਂ ਨੂੰ, ਪਖੰਡੀਆਂ ਨੂੰ, ਵੀ 500 ਲਈ ਮੱਥਾ ਟੇਕ ਦਿੱਤਾ। ਇੰਨੇ ਢੇਰ ਲੱਗ ਗਿਆ। ਮੱਖਣ ਸ਼ਾਹ ਖੁਸ਼ੀ ਨਾਲ ਆਪਣੇ ਜਿੱਥੇ ਸਥਾਨ ਡੇਰਾ ਕੀਤਾ ਚਲਾ ਗਿਆ। ਧੀਰਮਲ ਘਰ ਆ ਪਹੁੰਚਿਆ ਸ਼ੀਆਂ ਮਸੰਦ ਨਾਲ। ਉਹਨੇ ਕਿਹਾ ਵੀ ਕਹਾਣੀ ਗਈ। ਉੱਥੇ ਫਿਰ ਹਜ਼ੂਰ ਦੇ ਉੱਤੇ ਗੋਲੀ ਚਲਾਈ ਗਈ ਸੀ। ਕੁਝ ਕਹਿੰਦੇ ਨੇ ਘੋੜੀ ਤੇ ਚੱਲਦਿਆਂ, ਕੁਝ ਕਹਿੰਦੇ ਆ ਗੋਲੀ ਚਲਾਈ, ਗੋਲੀ ਕੰਧ 'ਚ ਵੱਜੀ ਜਾ ਕੇ, ਹਜ਼ੂਰ ਦੇ ਮੱਥੇ ਨੂੰ ਛੂਹ ਕੇ ਚਲੀ ਗਈ। ਮਾਤਾ ਨਾਨਕੀ ਜੀ ਉੱਠੇ, ਬਜ਼ੁਰਗ ਸਨ ਮਾਤਾ ਜੀ, ਆਪਣੇ ਪੁੱਤ ਦੇ ਮੱਥੇ ਨੂੰ ਆਪਣੇ ਦੁਪੱਟੇ ਦੇ ਨਾਲ ਪੂੰਝਿਆ।
ਜਦੋਂ ਦੁਪੱਟੇ ਨਾਲ ਪੂੰਝ ਰਹੇ ਸਨ, ਮੇਰਾ ਸਤਿਗੁਰੂ ਗੁਰੂ ਤੇਗ ਬਹਾਦਰ ਕਹਿੰਦੇ, ਮਾਂ ਜੀ, ਆ ਵੇਖੋ ਮਾਇਆ ਦੀਆਂ ਕਰਾਮਾਤਾਂ। ਕਿੰਨੇ ਸਾਲਾਂ ਦੇ ਬੈਠੇ ਸਾਂ, ਕੋਈ ਉੱਚੀ ਆਵਾਜ਼ ਨਹੀਂ ਸੀ ਨਿਕਲਦੀ, ਅੱਜ ਹੀ ਢੇਰ ਲੱਗਾ, ਅੱਜ ਹੀ ਗੋਲੀ ਚੱਲ ਗਈ ਹੈ। ਇਹ ਸ਼ਕਤੀ ਹੈ ਮਾਇਆ ਦੀ। ਸਭ ਕੁਝ ਲੁੱਟ ਕੇ ਲੈ ਗਏ। ਭਾਈ ਮੱਖਣ ਸ਼ਾਹ ਨੂੰ ਪਤਾ ਲੱਗਾ, ਉਹ ਵਾਪਸ ਹੁੰਦਾ ਹੈ। ਉਹ ਧੀਰਮਲ ਦੇ ਪੈਰਾਂ ਚੋਂ ਜੁੱਤੀ ਲੁਹਾ ਕੇ ਅੱਗੇ ਨੰਗੇ ਪੈਰ ਲਾਂਦਾ ਹੈ। ਮਸੰਦ ਜਿਹਨੇ ਗੋਲੀ ਚਲਾਈ, ਉਹਦੀਆਂ ਮਸ਼ਕਾਂ ਬੁਸ਼ਕਾਂ ਬੰਨ੍ਹ ਦਿੰਦਾ ਹੈ। ਗੁਰੂ ਤੇਗ ਬਹਾਦਰ ਸਾਹਿਬ ਕੋਲ ਜਾਂਦੇ ਆ, ਹਜ਼ੂਰ ਕਹਿੰਦੇ ਆ, ਓ ਮੱਖਣ ਸ਼ਾਹ, ਗੁਰੂ ਦੀ ਖੁਸ਼ੀ ਲੈਣ ਆਇਆ ਹੈਂ? ਕਹਿੰਦਾ, ਜੀ ਸਤਿਗੁਰੂ, ਪਰ ਸਿੱਖ ਏ, ਮੈਂ ਖੁਸ਼ੀ ਲੈਣ ਆਇਆ। ਕਹਿੰਦੇ, ਸਾਡੀ ਖੁਸ਼ੀ ਇਹਦੇ ਵਿੱਚ, ਇਹਨਾਂ ਦੀਆਂ ਬਾਹਾਂ ਖੋਲ੍ਹ ਦੇ ਤੇ ਜੋ ਕੁਝ ਇਹ ਚਾਹੁੰਦੇ ਨੇ ਇਹਨਾਂ ਦੀਆਂ ਝੋਲੀਆਂ ਭਰ ਦੇ, ਲੈ ਜਾਓ ਸਭ ਕੁਝ। ਮੈਂ ਸਤਿਗੁਰੂ ਦੀ ਬਾਣੀ ਜਦੋਂ 59 ਸ਼ਬਦ ਪੜ੍ਹ ਰਿਹਾ ਤੇ ਮੇਰੇ ਮਨ 'ਚ ਰੋਜ਼ ਇਹ ਗੱਲ ਆਉਂਦੀ ਹੈ ਤੇ ਮੈਂ ਆਪ ਨੂੰ ਬੇਨਤੀ ਕੀਤੀ ਸੀ, ਜਿਹਦੇ ਕੋਲ ਘੱਟ ਟਾਈਮ ਹੈ ਉਹ ਸ਼ਲੋਕ ਰੋਜ਼ ਪੜ੍ਹੋ, ਜਿਹਦੇ ਕੋਲ ਟਾਈਮ ਜ਼ਿਆਦਾ ਹੈ ਉਹ ਸਾਰੀ ਬਾਣੀ ਪੜ੍ਹੋ। ਤੇ ਦੇਖਿਓ ਇਹਨਾਂ ਦਿਨਾਂ 'ਚ ਬੜੀ ਕਿਰਪਾ ਵਰਤਣੀ ਜੇ। ਇਹ ਸ਼ਤਾਬਦੀ ਹੈ ਮਹਾਰਾਜ ਦੀ। ਇਹ ਦੇਖੋ ਗੁਰੂ ਤੇਗ ਬਹਾਦਰ ਸਾਹਿਬ ਪ੍ਰਸੰਨ ਹੋਣਗੇ ਰੋਜ਼ ਤੁਹਾਡੇ ਤੇ। ਹਜ਼ੂਰ ਨੇ ਕਿਹਾ, ਦੇ ਦਿਓ ਸਭ ਕੁਝ। ਤੇ ਦੋ ਸ਼ਬਦ ਮੈਂ ਕਹਿਣਾ, ਗੁਰੂ ਤੇਗ ਬਹਾਦਰ ਨੇ ਆਪਣੇ ਜੀਵਨ ਦੀ ਵਿਆਖਿਆ ਕੀਤੀ। ਇੱਕ ਤਾਂ ਇਹ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ। ਕਹਿੰਦੇ ਸਭ ਦੇ ਦੇ, ਮਾਇਆ ਦੇ ਦੇ ਇਹਨਾਂ ਨੂੰ। ਦੂਜੀ ਗੱਲ, ਖਿਮਾ ਕਰ ਦੇ। ਮਾਤ ਨਾਨਕੀ ਜੀ ਕਹਿੰਦੇ ਆ, ਬੇਟੇ, ਕੁਝ ਵਿਦਵਾਨ ਕਹਿੰਦੇ ਨੇ ਗੁਰਤਾ ਗੱਦੀ ਤੇ ਆਸੀਨ ਹੋਣ ਲੱਗਿਆ ਪਹਿਲਾ ਸ਼ਬਦ ਉਚਾਰਨ ਕੀਤਾ। ਜਦੋਂ ਪ੍ਰਗਟ ਹੋਏ, ਕਹਿਣ ਲੱਗੇ, ਪੁੱਤ, ਆਪਣੀ ਮਾਇਆ ਹੈ, ਸਭ ਕੁਝ ਦੇਈ ਜਾਣਾ। ਅੱਗੋਂ ਫਿਰ ਉੱਤਰ ਦਿੱਤਾ, ਮਾਈ ਮੈਂ ਧਨ ਪਾਇਓ ਹਰ ਨਾਮ। ਆਹ ਨਹੀਂ ਮਗਨ ਹੈਗਾ ਮਾਇਆ 'ਚ। ਇਹ ਬਸੰਤ ਰਾਗ 'ਚ ਹੈ ਜੀ। ਮਾਈ ਮੈਂ ਧਨ ਪਾਇਓ ਹਰ ਨਾਮ, ਮਨ ਮੇਰੋ ਧਾਵਨ ਤੇ ਛੂਟਿਓ। ਮੇਰੇ ਮਨ 'ਚ ਤਾਂ ਭਟਕਣ ਹੀ ਕੋਈ ਨਹੀਂ ਰਹੀ, ਕਰ ਬੈਠੋ ਵਿਸ਼ਰਾਮ। ਮਾਇਆ ਮਮਤਾ ਤਨ ਤੇ ਨਾਠੀ। ਵੇਖੋ, ਅੰਦਰ ਮਮਤਾ ਹੈ ਹੀ ਨਹੀਂ। ਮੈਂ ਕਹਿੰਦਾ ਸੱਚ ਇਹ ਵੇ, ਗੁਰੂ ਤੇਗ ਬਹਾਦਰ ਸਾਨੂੰ ਸੁਮੱਤ ਦਿੰਦੇ ਪਏ, ਓ ਬੰਦਿਓ, ਤੁਹਾਡੇ ਅੰਦਰ ਨੂੰ ਮਾਇਆ ਦੀ ਮਮਤਾ ਖਾ ਗਈ, ਤੁਹਾਡਾ ਅੰਦਰ ਨਹੀਂ ਟਿਕ ਰਿਹਾ। ਜਦੋਂ ਆਪਣੀ ਗੱਲ ਕਰ ਰਿਹਾ, ਮਾਈ ਮੈਂ ਧਨ ਪਾਇਓ ਹਰ ਨਾਮ, ਮਨ ਮੇਰੇ ਧਾਵਨ ਤੇ ਛੂਟਿਓ, ਕਰ ਬੈਠੋ ਵਿਸ਼ਰਾਮ। ਮਾਇਆ ਮਮਤਾ ਤਨ ਤੇ ਨਾਠੀ, ਉਪਜਿਓ ਨਿਰਮਲ ਗਿਆਨ। ਲੋਭ ਮੋਹ ਇਹ ਪਰਸ ਨਾ ਸਕੈ, ਗਈ ਭਗਤ ਭਗਵਾਨ। ਮੇਰੇ ਕੋਲ ਪਰਮਾਤਮਾ ਦੀ ਭਗਤੀ ਹੈ, ਮੇਰੇ ਅੰਦਰ ਨੂੰ ਪ੍ਰਭਾਵਿਤ ਨਹੀਂ ਕਰਦੀ। ਅੱਜ ਸਤਿਗੁਰੂ ਗੁਰੂ ਤੇਗ ਬਹਾਦਰ ਕਹਿੰਦੇ ਨੇ, ਪ੍ਰਾਣੀ ਕਿਉਂ ਨਹੀਂ ਨਾਮ ਜਪਦਾ? ਕਹਿੰਦੇ ਇਸ ਕਰਕੇ ਕਿਉਂਕਿ ਇਹਦੇ ਮਾਇਆ